ਪੈਰਿਸ ਓਲੰਪਿਕ ਦੇ ਜੈਵਲਿਨ ਥਰੋ ਦੇ ਫਾਈਨਲ ਤੋਂ ਬਾਅਦ ਹਰ ਕਿਸੇ ਦੀ ਜ਼ੁਬਾਨ ਤੇ Arshad Nadeem ਦਾ ਨਾਮ ਹੈ। Arshad Nadeem ਲਹਿੰਦੇ ਪੰਜਾਬ ਦਾ ਇੱਕ Gabruu ਜਵਾਨ ਹੈ, ਜਿਸ ਨੇ ਜੈਵਲਿਨ ਥਰੋ ਦੇ ਵਿੱਚ ਪਹੁੰਚ ਕੇ ਇੱਕ ਅਜਿਹਾ ਮੁਕਾਮ ਹਾਸਲ ਕੀਤਾ ਹੈ ਜਿਸ ਦੀ ਹਰ ਪਾਸੇ ਚਰਚਾ ਹੋ ਰਹੀ ਹੈ, ਵਾਹਵਾਹੀ ਹੋ ਰਹੀ ਹੈ। ਵਿਸ਼ਵ ਭਰ 'ਚ ਨਦੀਮ ਦੀ ਵਾਹਵਾਹੀ ਹੋ ਰਹੀ ਹੈ, ਉਸ ਨੂੰ ਦੁਆਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਦੇ ਨਾਲ ਹੀ ਪਾਕਿਸਤਾਨ ਦੇ ਵਿੱਚ ਵੀ ਉਸ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਨੀਰਜ ਚੋਪੜਾ ਦੀ ਸਿਲਵਰ ਜਿੱਤਣ ਦੀ ਖੁਸ਼ੀ ਸੀ, ਉੱਥੇ ਹੀ Arshad Nadeem ਦੇ ਗੋਲਡ ਨੇ ਵੀ ਹਰ ਕਿਸੇ ਨੂੰ ਖੁਸ਼ ਕਰ ਦਿੱਤਾ ਸੀ। ਤੇ ਹੁਣ ਪਾਕਿਸਤਾਨ ਦੇ ਵਿੱਚ Arshad Nadeem ਦਾ ਖਾਸ ਸਵਾਗਤ ਕੀਤਾ ਗਿਆ ਹੈ ਤੇ ਉਹਨਾਂ ਤੇ ਜੋ ਹੈ ਤੋਹਫਿਆਂ ਦੀ ਵਰਖਾ ਹੋ ਰਹੀ ਹੈ। ਕੋਈ ਉਹਨਾਂ ਨੂੰ ਗੱਡੀ ਗਿਫਟ ਦੇ ਰਿਹਾ ਹੈ ਤੇ ਕੋਈ ਪੈਸੇ ਤੇ ਕੋਈ ਵੱਖ-ਵੱਖ ਜੋ ਤੋਹਫੇ ਹੈ ਨਦੀਮ ਨੂੰ ਭੇਜੇ ਜਾ ਰਹੇ ਨੇ। ਇਸ ਦੇ ਨਾਲ ਹੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ Arshad Nadeem ਨੂੰ ਮਿਲੇ। ਉਹਨਾਂ ਵੱਲੋਂ ਉਸ ਨੂੰ ਵੱਡੇ ਤੋਹਫੇ ਦਾ ਜੋ ਹੈ ਐਲਾਨ ਕੀਤਾ ਗਿਆ। ਸ਼ਹਿਬਾਜ਼ ਸ਼ਰੀਫ ਵੱਲੋਂ 150 ਮਿਲੀਅਨ ਪਾਕਿਸਤਾਨੀ ਰੁਪਏ ਦੇਣ ਦਾ Arshad Nadeem ਨੂੰ ਐਲਾਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਦੇਸ਼ ਦਾ ਦੂਜਾ ਸਰਵੋੱਚ ਸਨਮਾਨ ਵੀ Arshad Nadeem ਨੂੰ ਦਿੱਤਾ ਜਾਵੇਗਾ। ਇਹ ਐਲਾਨ ਜੋ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ। ਉਹਨਾਂ ਨੇ ਉਸਦੇ ਕੋਚ ਨੂੰ ਵੀ 10 ਕਰੋੜ ਪਾਕਿਸਤਾਨੀ ਰੁਪਏ ਦੇਣ ਦਾ ਐਲਾਨ ਕੀਤਾ ਹੈ ਤੇ ਇਸ ਦੇ ਨਾਲ ਹੀ ਜੋ Arshad Nadeem ਹੈ, ਉਹ ਰਾਤੋਂ ਰਾਤ ਕਰੋੜਪਤੀ ਬਣ ਗਏ ਨੇ ਤੇ ਉਹਨਾਂ ਤੇ ਤੋਹਫਿਆਂ ਦੀ ਵਰਖਾ ਹੋ ਰਹੀ ਹੈ ਤੇ ਨਾਲ ਹੀ ਉਹਨਾਂ ਨੂੰ ਵਾਹਵਾਹੀ ਵੀ ਦਿੱਤੀ ਜਾ ਰਹੀ ਹੈ। ਮੁਲਾਕਾਤ ਦੌਰਾਨ ਸ਼ਹਿਬਾਜ਼ ਸ਼ਰੀਫ ਨੇ ਇਹ ਕਿਹਾ ਕਿ Arshad Nadeem ਦੀ ਸਫਲਤਾ ਇਸ ਗੱਲ ਦਾ ਕਾਫੀ ਸਬੂਤ ਹੈ ਕਿ ਸੀਮਤ ਸਾਧਨ, ਮੁਸ਼ਕਲਾਂ ਅਤੇ ਚੁਣੌਤੀਆਂ ਸਫਲਤਾ ਦੇ ਰਾਹ ਦੇ ਵਿੱਚ ਰੁਕਾਵਟ ਨਹੀਂ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਨਦੀਮ ਲਈ ਦੇਸ਼ ਦੇ ਦੂਜੇ ਸਰਵੋੱਚ ਨਾਗਰਿਕ ਸਨਮਾਨ ਹਿਲਾਲ ਇਮਤਿਆਜ਼ ਦਾ ਵੀ ਐਲਾਨ ਕੀਤਾ। ਇਸਲਾਮਾਬਾਦ ਦੇ ਜਿਨਾਹ ਸਟੇਡੀਅਮ ਦੇ ਵਿੱਚ Arshad Nadeem High Performance Academy ਦੀ ਸਥਾਪਨਾ ਵੀ ਕਰਨ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਪਾਕਿਸਤਾਨੀ ਰੁਪਏ 1 ਬਿਲੀਅਨ ਦੇ ਸਪੋਰਟਸ ਐਂਡੋਰਸਮੈਂਟ ਫੰਡ ਦੀ ਸਥਾਪਨਾ ਦਾ ਵੀ ਐਲਾਨ ਕੀਤਾ। ਇਸ ਦੇ ਨਾਲ ਹੀ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਵੀ ਨਦੀਮ ਦੇ ਘਰ ਪਹੁੰਚੀ। ਉਹਨਾਂ ਵੱਲੋਂ Arshad Nadeem ਨੂੰ ਤੋਹਫੇ ਵਜੋਂ 10 ਕਰੋੜ ਪਾਕਿਸਤਾਨੀ ਰੁਪਏ ਦਾ ਚੈੱਕ ਅਤੇ ਕਾਰ ਭੇਟ ਕੀਤੀ ਗਈ। ਇਸ ਮੁਲਾਕਾਤ ਦੀਆਂ ਤਸਵੀਰਾਂ ਤੇਜ਼ੀ ਨਾਲ ਇੰਟਰਨੈਟ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੀ ਖਾਸ ਗੱਲ ਇਹ ਹੈ ਕਿ ਕਾਰ ਦਾ ਨੰਬਰ 92.97 ਹੈ, ਜੋ ਕਿ ਨਦੀਮ ਦੇ ਓਲੰਪਿਕ 'ਚ ਸੁੱਟੇ ਗਏ ਥਰੋ ਦੇ ਬਰਾਬਰ ਹੈ।